ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਅੱਜ ਆਪਾਂ ਗੱਲ ਕਰਨੀ ਆ ਵੀ ਲੋਕਾਂ ਨੂੰ ਮਤਲਬ ਲੈਣਾ ਆਉਂਦਾ ਪਰ ਮਤਲਬ ਦੇਣਾ ਨਹੀਂ ਆਉਂਦਾ। ਜਿਵੇਂ ਹੁਣ ਮੰਨ ਲਓ ਝੋਨੇ ਦਾ ਸੀਜ਼ਨ ਆ, ਹਨਾ? ਕਈ ਬੰਦਿਆਂ ਦਾ ਕੰਮ ਇਹ ਹੁੰਦਾ ਵੀ ਸੰਦ ਮੰਗ ਕੇ ਹੀ ਲਿਆਉਣੇ ਉਹਨਾਂ ਨੇ, ਸੰਦ ਮੰਗ ਕੇ ਹੀ ਵਾਹੁਣੇ ਆ। ਮੈਂ ਪਹਿਲਾਂ ਕਹਿ ਦਿੰਦਾ, ਮੈਂ ਛੋਟੇ ਜ਼ਿਮੀਂਦਾਰ ਦੀ ਗੱਲ ਨਹੀਂ ਕਰਦਾ, ਦੋ ਚਾਰ ਕਿੱਲਿਆਂ ਵਾਲੇ ਜ਼ਿਮੀਂਦਾਰ ਦੀ ਗੱਲ ਨਹੀਂ ਮੈਂ ਕਰ ਰਿਹਾ, ਕਿਉਂਕਿ ਉਹ ਤਾਂ ਵਿਚਾਰਾ ਛੋਟਾ ਜ਼ਿਮੀਂਦਾਰ ਆ, ਉਹਦੀ ਤਾਂ ਮਜਬੂਰੀ ਹੈ ਯਾਰ ਸੰਦ ਮੰਗ ਕੇ ਵਾਹੁਣ ਦੀ। ਚਲੋ ਇਹੋ ਜਿਹੇ ਜ਼ਿਮੀਂਦਾਰ ਨੂੰ ਸੰਦ ਦੇਣੇ ਵੀ ਚਾਹੀਦੇ ਆ, ਕਿਉਂਕਿ ਇਹ ਵੀ ਆਪਣੇ ਭਰਾ ਹੀ ਆ। ਮੈਂ ਗੱਲ ਉਹਨਾਂ ਦੀ ਕਰਦਾ ਜਿਨ੍ਹਾਂ ਬੰਦਿਆਂ ਕੋਲੇ ਤੇਰਾਂ ਚੌਦਾਂ ਚੌਦਾਂ ਕਿੱਲੇ ਜ਼ਮੀਨ ਵੀ ਹੈਗੀ ਆ ਤੇ ਟਰੈਕਟਰ ਵੀ ਵੱਡਾ ਲਈ ਫਿਰਨਗੇ, ਪਰ ਆਪ ਦਾ ਸੰਦ ਉਹਨਾਂ ਕੋਲੇ ਕੋਈ ਨਹੀਂ ਹੁੰਦਾ। ਉਹਨਾਂ ਦਾ ਕੰਮ ਹੁੰਦਾ ਸਾਰੇ ਪਿੰਡ ਚੋਂ ਸੰਦ ਮੰਗ ਕੇ ਵਾਹੁਣੇ, ਕਿਸੇ ਦੀ ਤਵੀਆਂ ਮੰਗ ਕੇ ਵਾਹ ਲਈਆਂ, ਕਿਸੇ ਦੇ ਹਲ ਮੰਗ ਕੇ ਵਾਹ ਲਏ, ਕਿਸੇ ਦਾ ਸੁਹਾਗਾ ਲੈ ਆਂਦਾ, ਆਹ ਕੰਮ ਆ ਉਹਨਾਂ ਦਾ। ਉਹਨਾਂ ਨੂੰ ਐਂ ਵੀ ਜਦੋਂ ਤੱਕ ਮੰਗਿਆ ਸਰਦਾ ਉਦੋਂ ਤੱਕ ਮੰਗੀ ਚੱਲੋ। ਫਿਰ ਕੀ ਕਰਨਗੇ ਵੀ ਸੰਦ ਮੰਗ ਕੇ ਲੈ ਜਾਣਗੇ। ਕਈ ਪਤੰਦਰ ਤਾਂ ਇਹੋ ਜਿਹੇ ਆ ਵੀ ਜਿਹੜੇ ਮੁੜ ਕੇ ਸੰਦ ਵਾਪਸ ਘਰੇ ਦੇਣ ਵੀ ਨਹੀਂ ਆਉਂਦੇ, ਜਾ ਕੇ ਉਹਨਾਂ ਦੇ ਘਰੋਂ ਆਪ ਲਿਆਉਣਾ ਪੈਂਦਾ। ਤੇ ਫਿਰ ਪਤਾ ਕੀ ਕਹਿਣਗੇ? ਉਹ ਯਾਰ ਉਹ ਮੋਟਰ ਤੇ ਖੜਾ ਬਾਈ ਬਣ ਕੇ ਪਾ ਲਿਆ ਭੱਜ ਕੇ, ਯਾਰ ਮੈਂ ਚੱਲਿਆ ਹੀ ਸੀ ਪਾਉਣ, ਮੈਂ ਛੱਡਣ ਚੱਲਿਆ ਹੀ ਸੀ ਤੁਹਾਡੇ। ਮੁੜ ਕੇ ਬੰਦੇ ਨੂੰ ਆਪ ਜਾ ਕੇ ਮੋਟਰ ਤੋਂ ਉਹਨਾਂ ਦੀ ਸੰਦ ਪਾ ਕੇ ਲਿਆਉਣੇ ਪੈਂਦੇ ਆ। ਮਾਂ ਦੇ ਪੁੱਤਾਂ ਨੇ ਉੱਥੇ ਵਾਹਣ 'ਚ ਹੀ ਖਿਲਾਰੇ ਹੁੰਦੇ ਵੀ ਕੋਈ ਨਹੀਂ, ਆ ਕੇ ਆਪੇ ਪਾ ਕੇ ਲੈ ਜਾਣਗੇ। ਤੇ ਕਈ ਪਤੰਦਰ ਕੀ ਕਰਦੇ ਆ, ਸੰਦ ਲੈ ਜਾਣਗੇ, ਤੋੜ ਭੰਨ ਕੇ ਫੜਾ ਜਾਣਗੇ ਤੇ ਨਾਲੇ ਐਂ ਕਹਿ ਜਾਣਗੇ, ਯਾਰ ਆ ਬੈਰਿੰਗ ਜਿਹਾ ਬਾਹਲੀ ਆਵਾਜ਼ ਕਰੀ ਜਾਂਦਾ ਬਾਈ ਯਾਰ, ਮੈਂ ਜਦੋਂ ਲੱਗਿਆ ਸੀ ਨਾ ਉਦੋਂ ਹੀ ਐਂ ਆਵਾਜ਼ ਕਰਦਾ ਸੀਗਾ, ਇਹ ਪਹਿਲਾਂ ਹੀ ਟੁੱਟਾ ਸੀ ਭਰਾਵਾ, ਮਾੜਾ ਜਿਹਾ ਲੋਟ ਕਰਾ ਲਈਂ, ਕਿਤੇ ਹੋਰ ਨਾ ਕੰਮ ਵੱਧ ਜੇ। ਵੀ ਕਮ ਸੇ ਕਮ ਜੇ ਬੰਦਾ ਸੰਦ ਮੰਗ ਕੇ ਲੈ ਜਾਂਦਾ, ਤੁਸੀਂ ਵਾਹ ਲਿਆ, ਜੇ ਤੁਹਾਡੇ ਤੋਂ ਕੋਈ ਟੁੱਟ ਭੱਜ ਗਿਆ ਮਾੜਾ ਮੋਟਾ, ਉਹਨੂੰ ਯਾਰ ਠੀਕ ਤਾਂ ਕਰਾ ਦਿਆ ਕਰੋ ਬਾਈ ਯਾਰ। ਇਹੋ ਜਿਹੇ ਬੰਦੇ ਹਰੇਕ ਪਿੰਡ 'ਚ ਇੱਕ ਦੋ ਹੈਗੇ ਆ। ਤੇ ਜਿਹੜੇ ਬੰਦੇ ਨੇ ਸਾਰੀ ਉਮਰ ਲੋਕਾਂ ਦੇ ਸੰਦ ਭੰਨੇ ਹੁੰਦੇ ਆ, ਲੋਕਾਂ ਦੇ ਸੰਦ ਮੰਗ ਮੰਗ ਕੇ ਵਾਹੇ ਹੁੰਦੇ ਆ, ਤੇ ਜਦੋਂ ਕਦੇ ਭੁੱਲਾ ਚੁੱਕਾ ਉਹ ਇੱਕ ਅੱਧਾ ਸੰਦ ਘਰੇ ਆਪਦਾ ਬਣਾ ਲੈਂਦਾ ਨਾ ਬਈ, ਤੇ ਜਦੋਂ ਕੋਈ ਉਹਨਾਂ ਦੇ ਘਰੇ ਸੰਦ ਮੰਗਣ ਜਾਵੇ, ਫਿਰ ਪਤਾ ਉਹ ਬੰਦਾ ਕੀ ਕਹਿ ਦਿੰਦਾ, ਯਾਰ ਭਾਪੇ ਨੂੰ ਪੁੱਛ ਲਾ, ਭਾਪੇ ਨੂੰ ਪੁੱਛ ਲਾ ਯਾਰ। ਵੀ ਪਤੰਦਰਾ, ਪਹਿਲਾਂ ਜਦੋਂ ਲੋਕਾਂ ਦੇ ਸੰਦ ਮੰਗਣ ਜਦੋਂ ਤੂੰ ਜਾਂਦਾ ਸੀ, ਉਦੋਂ ਉਦੋਂ ਭਾਪੇ ਨੂੰ ਘੱਲ ਦਿਆ ਕਰਨਾ ਸੀਗਾ। ਇਹ ਲੋਕਾਂ ਨੇ ਵਧੀਆ ਤਰੀਕਾ ਫੜ ਲਿਆ ਵੀ ਸੰਦ ਮੰਗਣ ਆਪ ਜਾਣਗੇ, ਜਦੋਂ ਉਹਨਾਂ ਘਰੋਂ ਕੋਈ ਸੰਦ ਲੈਣ ਆ ਜੇ ਫਿਰ ਭਾਪੇ ਨੂੰ ਪੁੱਛ ਲਾ। ਫਿਰ ਲੋਕਾਂ ਘਰੇ ਭਾਪੇ ਨੂੰ ਘੱਲਿਆ ਕਰੋ ਵੀ ਜਾ ਫਲਾਣੇ ਘਰੋਂ ਸੰਦ ਪਾ ਲਿਆ। ਲੋਕਾਂ ਦੇ ਸੰਦ ਭੰਨਣੇ ਸੌਖੇ ਆ, ਆਪ ਦਾ ਭੰਨਾਉਣਾ ਬਹੁਤ ਔਖਾ ਹੁੰਦਾ ਬਈ। ਜੇ ਮਤਲਬ ਲੈਣਾ ਜਾਣਦੇ ਹੋ ਤਾਂ ਮਤਲਬ ਦੇਣਾ ਵੀ ਜਾਣਿਆ ਕਰੋ। ਆਪ ਦੀ ਵਾਰੀ ਫਿਰ ਲੋਕ ਬਹੁਤ ਚੀਕਾਂ ਮਾਰਦੇ ਆ। ਤੇ ਕਈ ਬੰਦਿਆਂ ਨੇ ਕੰਮ ਹੀ ਨਵਾਂ ਫੜ ਲਿਆ। ਪਹਿਲਾਂ ਸਾਰੇ ਪਿੰਡ ਦੇ ਸੰਦ ਭੰਨ ਭੰਨੀ ਜਾਣਗੇ ਸਾਰੀ ਉਮਰ, ਤੇ ਜਦੋਂ ਇੱਕ ਦੋ ਸੰਦ ਘਰ ਦੇ ਬਣ ਬਣ ਜਾਣਗੇ ਫਿਰ ਕੀ ਕਰਨਗੇ? ਫਿਰ ਉਹਨਾਂ ਨੂੰ ਗੁੱਲੇ ਏਡੇ ਏਡੇ ਮੋਟੇ ਲਵਾਉਣਗੇ ਵੀ ਕਿਸੇ ਦੇ ਟਰੈਕਟਰ ਦੇ ਮਗਰੋਂ ਪੈਣ ਹੀ ਨਾ। ਕਹਿਣਗੇ ਪਾ ਲਾ ਭਰਾਵਾ ਜੇ ਪੈਂਦਾ ਤਾਂ। ਪਤਾ ਪੈਣਾ ਕਿੱਥੋਂ ਆ, ਜਦੋਂ ਲਿੰਕਾਂ ਵਾਲੇ ਗੁੱਲੇ ਤੇ ਏਡੇ ਏਡੇ ਮੋਟੇ ਕਰਾਤੇ, ਸੰਦ ਕਿੱਥੋਂ ਪੈ ਜਾਊਗਾ? ਇਹੋ ਜਿਹੇ ਬੰਦੇ ਦਾ ਪਿੰਡ ਚੋਂ ਬਾਈਕਾਟ ਕਰ ਦੇਣਾ ਚਾਹੀਦਾ ਬਾਈ, ਮੈਂ ਠੋਕ ਕੇ ਕਹਿਣਾ।
ਯਾਰ ਇਹ ਚੰਗਾ ਤਰੀਕਾ ਵੀ ਪਹਿਲਾਂ ਲੋਕਾਂ ਦੇ ਸੰਦ ਮੰਗ ਮੰਗ ਭੰਨੀ ਗਏ, ਆਪਦੀ ਵਾਰੀ ਤੁਸੀਂ ਗੁੱਲੇ ਏਡੇ ਮੋਟੇ ਲਵਾ ਲਏ। ਕਿਉਂ ਬਈ, ਲੋਕਾਂ ਦੇ ਫ੍ਰੀ ਆਉਂਦੇ ਆ? ਹਰੇਕ ਪਿੰਡ 'ਚ ਇੱਕ ਦੋ ਬੰਦੇ ਇਹੋ ਜਿਹੇ ਹੈਗੇ ਜਿਹਦੇ ਕੋਲ ਜ਼ਮੀਨ ਜਾਇਦਾਦ ਵੀ ਹੈਗੀ ਆ, ਟਰੈਕਟਰ ਵੀ ਵੱਡਾ ਹੈਗਾ, ਪਰ ਸੰਦ ਮੰਗ ਕੇ ਵਾਹੁਣੇ ਆ। ਪਤਾ ਵੀ ਸੰਦਾਂ ਦੇ ਪੰਜ ਛੇ ਲੱਖ ਰੁਪਈਆ ਕੌਣ ਲਾਵੇ ਸਾਰਿਆਂ ਤੇ, ਵੀ ਮੰਗਿਆ ਸਰ ਜਾਂਦਾ। ਕਿਸੇ ਦੇ ਤਵੀਆਂ ਮੰਗ ਲਈਆਂ, ਕਿਸੇ ਦੇ ਹਲ ਮੰਗ ਲਏ, ਕਿਸੇ ਦਾ ਸੁਹਾਗਾ ਮੰਗ ਲਿਆ, ਬਸ ਆਹ ਕੰਮ ਆ ਉਹਨਾਂ ਕੋਲੇ। ਜਦੋਂ ਸੰਦ ਆਪਦੇ ਘਰ ਦੇ ਬਣਾ ਲਏ, ਉਦੋਂ ਲੋਕ ਸਿਆਣੇ ਹੋ ਜਾਂਦੇ ਆ। ਉਦੋਂ ਗੁੱਲੇ ਮੋਟੇ ਲਵਾ ਲਏ, ਕਦੇ ਤਵੀਆਂ ਦੀ ਹੁੱਕ ਮੋਟੀ ਕਰਾਤੀ ਵੀ ਨਾ ਕਿਸੇ ਮਗਰ ਪੈਣ, ਨਾ ਲੋਕੀ ਲੈ ਕੇ ਜਾਣ, ਨਾ ਮੁੜ ਕੇ ਜਵਾਬ ਵੀ ਨਹੀਂ ਦੇਣਗੇ। ਦੇਖ ਲੈ ਭਰਾਵਾ, ਜੇ ਪੈਂਦਾ ਤਾਂ ਪਾ ਲਾ। ਵੀ ਸਾਲੇ ਉਹ ਪਊਗਾ ਕਿੱਥੋਂ ਜੇ ਪੈਣ ਜੋਗਾ ਛੱਡੇ ਨਹੀਂ ਤੁਸੀਂ? ਜਦੋਂ ਜਦੋਂ ਗੁੱਲੇ ਦੇ ਏਡੇ ਮੋਟੇ ਲਵਾ ਤੇ ਤਵੀਆਂ ਨੂੰ ਐਡੀ ਮੋਟੀ ਹੁੱਕ ਲਵਾਈ ਬੈਠੇ ਹੋ, ਕਿੱਥੋਂ ਸੰਦ ਪੈ ਜਾਣਗੇ ਉਹ? ਇਹੋ ਜਿਹੇ ਬੰਦੇ ਦਾ ਨਾ ਪਿੰਡ ਚੋਂ ਬਾਈਕਾਟ ਕਰ ਦਿਆ ਕਰੋ ਯਾਰ, ਨਾ ਇਹੋ ਜਿਹੇ ਨਾਲ ਬਰਤਨ ਵਰਤਾਈ ਛੱਡ ਦਿਓ। ਠੀਕ ਹੈ ਯਾਰ, ਸੰਦ ਵਾਹੁਣ ਨੂੰ ਬਣੇ ਆ, ਕੋਈ ਚੱਕਰ ਨਹੀਂ, ਭਰਾਦਾਰੀ ਹੁੰਦੀ ਆ ਬੰਦੇ ਦੀ, ਯਾਰੀ ਦੋਸਤੀ ਹੁੰਦੀ ਆ, ਇੱਕ ਦੂਜੇ ਦੇ ਸੰਦ ਬੰਦਾ ਵਰਤਦਾ। ਮੈਂ ਇਹ ਨਹੀਂ ਕਹਿੰਦਾ ਵੀ ਇੱਕ ਦੂਜੇ ਨੂੰ ਸੰਦ ਹੀ ਨਾ ਦਿਓ ਵਾਹੁਣ ਵਾਸਤੇ, ਜੀ ਸਦਕੇ ਦਿਓ, ਠੀਕ ਆ, ਭਾਈਚਾਰਾ ਬਣਿਆ ਬਣਿਆ ਰਵੇ। ਮੈਂ ਗੱਲ ਸਿਰਫ ਉਹਨਾਂ ਬੰਦੇ ਦੀ ਕਰਦਾ ਵੀ ਜਿਹੜੇ ਲੋਕਾਂ ਦੇ ਸੰਦ ਭੰਨ ਲੈਂਦੇ ਆ, ਪਰ ਆਪਦੇ ਵਾਰੀ ਮੁੜ ਕੇ ਉਹ ਚੀਕਾਂ ਮਾਰਦੇ ਆ, ਆਪਦੇ ਵਾਰੀ ਮੁੜ ਕੇ ਉਹ ਸਿਆਣੇ ਹੋ ਜਾਂਦੇ ਆ। ਇੱਕ ਗੱਲ ਹੋਰ ਲੋਕਾਂ ਨੇ ਫੜ ਲਈ ਨਵੀਂ, ਪਹਿਲਾਂ ਲੋਕਾਂ ਦੇ ਸੰਦ ਭੰਨੀ ਜਾਣਗੇ, ਜਦੋਂ ਉਹਨਾਂ ਘਰੇ ਸੰਦ ਹੋ ਗਈ ਮੰਗਣ ਜਾ ਵੜੇ, ਉਹ ਛੇਰਾ ਲੋਹਾ ਬੜਾ ਮਹਿੰਗਾ ਹੋ ਗਿਆ ਓਏ, ਆਹ ਫਲਾਣਾ ਸੰਦ ਇੰਨੇ ਦਾ ਲਿਆਂਦਾ ਭਰਾਵਾ, ਅੱਗ ਲੱਗੀ ਵੀ ਬਾਜ਼ਾਰ 'ਚ, ਬੜਾ ਮਹਿੰਗਾ ਲੋਹਾ ਹੋ ਗਿਆ, ਬੱਲੇ ਬੱਲੇ ਐਂ ਕਰੀ ਜਾਣਗੇ, ਅਗਲੇ ਨੂੰ ਸੁਣਾਈ ਜਾਣਗੇ ਵੀ ਸੰਦ ਬੜਾ ਮਹਿੰਗਾ ਆਇਆ, ਵੀ ਨਾ ਲਿਜਾ ਤੂੰ। ਇਸ ਕਰਕੇ ਭਰਾਵੋ, ਜੇ ਮਤਲਬ ਲੈਣਾ ਜਾਣਦੇ ਹੋ ਤਾਂ ਮਤਲਬ ਦੇਣਾ ਵੀ ਜਾਣਿਆ ਕਰੋ। ਲੋਕਾਂ ਦੇ ਜੇ ਸੰਦ ਸਾਰੀ ਉਮਰ ਮੰਗ ਮੰਗ ਕੇ ਵਾਹੇ ਆ ਤੇ ਆਪਦੇ ਵਾਰੀ ਮੁੜ ਕੇ ਦਰਵਾਜ਼ੇ ਭੀੜੀ ਨਾ ਕਰਿਆ ਕਰੋ, ਉਦੋਂ ਵੀ ਦਰਵਾਜ਼ੇ ਖੁੱਲ੍ਹੇ ਰੱਖਿਆ ਕਰੋ ਵੀ ਕੋਈ ਗੱਲ ਨਹੀਂ ਯਾਰ, ਜਦੋਂ ਆਪਾਂ ਨੂੰ ਲੋੜ ਸੀ ਆਪਾਂ ਵੀ ਲੋਕਾਂ ਦੇ ਮੰਗ ਮੰਗ ਕੇ ਵਾਹੇ ਆ, ਜੇ ਆਪਾਂ ਹੁਣ ਆਪਦਾ ਇੱਕ ਅੱਧਾ ਸੰਦ ਬਣਾ ਲਿਆ ਕੋਈ ਚੱਕਰ ਨਹੀਂ, ਲੈ ਜਾਣ ਵਾਹ ਲੈਣ ਲੋਕ। ਫਿਰ ਆਪਦੇ ਘਰ ਨੂੰ ਸਿਆਣੇ ਨਾ ਬਣਿਆ ਕਰੋ। ਹਰੇਕ ਬੰਦਾ ਮਿਹਨਤ ਕਰਕੇ ਪੈਸੇ ਲਾ ਕੇ ਸੰਦ ਬਣਾਉਂਦਾ, ਦੋ ਨੰਬਰ 'ਚ ਕਿਸੇ ਤੇ ਨਹੀਂ ਆਉਂਦੇ ਇੱਥੇ। ਠੀਕ ਆ, ਜੇ ਕੋਈ ਛੋਟਾ ਜ਼ਿਮੀਂਦਾਰ ਆ ਉਹਦੀ ਮਦਦ ਕਰਨੀ ਚਾਹੀਦੀ ਆ, ਉਹਨੂੰ ਸੰਦ ਵੀ ਦੇਣੇ ਚਾਹੀਦੇ, ਕੋਈ ਗੱਲ ਨਹੀਂ। ਪਰ ਛੋਟੇ ਜ਼ਿਮੀਂਦਾਰ ਨੂੰ ਮੈਂ ਬੇਨਤੀ ਕਰਦਾ ਭਰਾਵਾਂ ਨੂੰ, ਕਿਉਂਕਿ ਥੋੜ੍ਹੇ ਜਿਹੇ ਭਰਾ ਮੈਂ ਵੀ ਇਹੋ ਜਿਹੇ ਦੇਖੇ ਆ ਜਿਹੜੇ ਕਿ ਸੰਦ ਭੰਨ ਭੁੰਨ ਕੇ ਫੜਾ ਜਾਂਦੇ ਆ। ਭਰਾਵੋ, ਕਦੇ ਵੀ ਵਾਹੀ ਕਰਦੇ ਆ ਕਿ ਇਹ ਲੋਹੇ ਵਾਲੀ ਚੀਜ਼ ਆ ਨਾ, ਟੁੱਟ ਭੱਜ ਜਾਂਦੀ, ਕੋਈ ਵੱਡੀ ਗੱਲ ਨਹੀਂ, ਪਰ ਉਸ ਚੀਜ਼ ਨੂੰ ਬਣਾ ਕੇ ਅਗਲੇ ਦੇ ਘਰੇ ਦੇ ਕੇ ਆਇਆ ਕਰੋ, ਅਗਲੇ ਦੇ ਮਨ ਨੂੰ ਤਾਂ ਸਕੂਨ ਹੋਵੇ ਯਾਰ, ਜੇ ਬੰਦਾ ਮੰਗ ਕੇ ਲੈ ਗਿਆ ਸੀ ਹਨਾ, ਵੀ ਜੇ ਟੁੱਟ ਭੱਜ ਹੋ ਗਈ ਤਾਂ ਅਗਲਾ ਬਣਾ ਕੇ ਦੇ ਕੇ ਗਿਆ। ਬੇਸ਼ੱਕ ਨੁਕਸਾਨ ਪੰਜ ਸੌ ਦੇ ਹੋਵੇ, ਪਰ ਅਗਲੇ ਨੂੰ ਮਹਿਸੂਸ ਹੁੰਦਾ ਯਾਰ ਵੀ ਇੱਕ ਤਾਂ ਸੰਦ ਦਿੱਤਾ ਹਨਾ, ਉੱਤੋਂ ਭੰਨ ਕੇ ਫੜਾ ਗਿਆ। ਇਸ ਕਰਕੇ ਇਸ ਗੱਲ ਵੱਲ ਭਰਾਵੋ ਧਿਆਨ ਜ਼ਰੂਰ ਦਿਆ ਕਰੋ, ਆਪਸ ਦੇ ਵਿੱਚ ਭਾਈਚਾਰਾ ਬਣਾ ਕੇ ਰੱਖੋ। ਸੰਦ ਵਾਹੁਣ ਨੂੰ ਹੀ ਬਣੇ ਆ, ਕੁਛ ਨਹੀਂ ਹੁੰਦਾ ਇਹਨਾਂ ਨੂੰ, ਪਰ ਆਪ ਦਾ ਸਮਝ ਕੇ ਵਾਹਿਆ ਕਰੋ, ਭੰਨ ਤੋੜ ਕੇ ਨਾ ਅਗਲੇ ਦੇ ਘਰੇ ਫੜਾ ਕੇ ਆਇਆ ਕਰੋ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਮੈਨੂੰ ਪਤਾ ਹਰੇਕ ਪਿੰਡ 'ਚ ਇੱਕ ਦੋ ਬੰਦੇ ਇਹੋ ਜਿਹੇ ਜ਼ਰੂਰ ਹੁੰਦੇ ਆ ਜਿਨ੍ਹਾਂ ਦਾ ਕੰਮ ਹੀ ਇਹ ਹੁੰਦਾ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ। ਜੇ ਕੋਈ ਭਰਾਵੋ ਕੋਈ ਸ਼ਬਦ ਮਾੜਾ ਚੰਗਾ ਮੂੰਹ ਚੋਂ ਨਿਕਲ ਗਿਆ ਹੋਵੇ ਤਾਂ ਮਾਫੀ ਚਾਹੁੰਦੇ ਆ। ਜਿਉਂਦੇ ਵਸਦੇ ਰਹੋ।